ਕੀ ਬੁਲਡੋਜ਼ਰ ਹੀ ਨਸ਼ੇ ਨੂੰ ਖਤਮ ਕਰਨ ਦਾ ਆਖਰੀ ਰਸਤਾ ਜਾਂ ਕੁਝ ਹੋਰ? ਪਰ ਪਿਛਲੇ ਕੁਝ ਸਮੇਂ ਤੋਂ ਇਸ ਦੀਆਂ ਲੋਕ ਵਿਰੋਧੀ ਕਾਰਵਾਈਆਂ ਵਿੱਚ ਵਾਧਾ ਸਾਹਮਣੇ ਆਇਆ। ਨਸ਼ਾ ਮੁਕਤ ਪੰਜਾਬ ਬਣਾਉਣ ਦੇ ਨਾਂ 'ਤੇ ਪੰਜਾਬ ਪੁਲਿਸ ਵੱਲੋਂ ਕਈ ਆਮ ਲੋਕਾਂ ਦੇ ਘਰਾਂ ਉੱਤੇ ਬੁਲਡੋਜ਼ਰ ਚਲਾ ਕੇ ਘਰ ਤਬਾਹ ਕਰਨ ਦੀਆਂ ਤਸਵੀਰਾਂ, ਵੀਡੀਓ ਆਮ ਵੇਖਣ ਨੂੰ ਮਿਲੀਆਂ। ਘਰਾਂ ਦੇ ਪਰਿਵਾਰ ਵਾਲੇ ਰੋਂਦੇ ਕੁਰਲਾਉਂਦੇ ਸਾਹਮਣੇ ਆਏ। ਇਹ ਮੰਨਿਆ ਜਾ ਸਕਦਾ ਹੈ ਕਿ ਜੇ ਇਹ ਲੋਕ ਨਸ਼ੇ ਦੇ ਵਪਾਰ ਦਾ ਹਿੱਸਾ ਬਣਦੇ ਹਨ ਤਾਂ ਕਾਰਵਾਈ ਕੀਤੀ ਜਾ ਸਕਦੀ ਹੈ। ਇਹਨਾਂ ਦੇ ਪਰਿਵਾਰਾਂ ਦੇ ਘਰ ਢਾਹੁਣ ਦੀ ਫਿਰ ਵੀ ਕੋਈ ਤੁਕ ਨਹੀਂ, ਪਰ ਪਹਿਲਾਂ ਕਾਰਵਾਈ ਦੇ ਹੱਕਦਾਰ ਉਹ ਹਨ ਜਿਹੜੇ ਇਸ ਵਪਾਰ ਦਾ ਮੁੱਢ ਹਨ, ਉਹ ਮਗਰਮੱਛ ਜਿਹੜੇ ਇਸ ਵਪਾਰ ਤੋਂ ਕਰੋੜਾਂ ਅਰਬਾਂ ਦਾ ਮੁਨਾਫਾ ਕਮਾਉਂਦੇ ਹਨ। ਜਦੋਂ ਅਜਿਹਾ ਕੋਈ ਵੀ ਮਸਲਾ ਉੱਭਰਦਾ ਹੈ ਤਾਂ ਮਸਲੇ ਦੀ ਕੜੀ ਨਾਲ ਜੁੜੇ ਸਭ ਤੋਂ ਹੇਠਲੇ ਵਰਗ ਅਧਿਕਾਰੀਆਂ 'ਤੇ ਕਾਰਵਾਈਆਂ ਕਰਕੇ ਗੱਲ ਨੂੰ ਖਤਮ ਕਰ ਦਿੱਤਾ ਜਾਂਦਾ ਹੈ। ਪੰਜਾਬ ਵਿੱਚ ਨਸ਼ੇ ਦੀ ਸਮੱਸਿਆ ਲੋਕਾਂ ਸਿਰ ਵੱਡੀ ਅਲਾਮਤ ਹੈ। ਪੰਜਾਬ ਵਿੱਚ ਨਸ਼ੇ ਦੀ ਸਮੱਸਿਆ ਲੋਕਾਂ ਸਿਰ ਵੱਡੀ ਅਲਾਮਤ ਹੈ। ਜਦੋਂ ਨੌਜਵਾਨਾਂ ਨੂੰ ਰੁਜ਼ਗਾਰ ਜਾਂ ਰੌਸ਼ਨ ਭਵਿੱਖ ਦੀ ਕਿਰਨ ਕਿਧਰੇ ਨਜ਼ਰ ਨਹੀਂ ਆਉਂਦੀ ਤਾਂ ਨੌਜਵਾਨ ਅਜਿਹੀਆਂ ਅਲਾਮਤਾਂ ਦੀ ਲਪੇਟ ਵਿੱਚ ਆਸਾਨੀ ਨਾਲ ਆ ਜਾਂਦੇ ਹਨ। ਸ਼ੁਰੂ ਵਿੱਚ ਨਸ਼ਾ ਉਹਨਾਂ ਦੀਆਂ ਮਾਨਸਿਕ ਪਰੇਸ਼ਾਨੀਆਂ ਨੂੰ ਰਾਹਤ ਦਿੰਦਾ ਹੈ, ਪਰ ਨਸ਼ਾ ਕਦੋਂ ਉਹਨਾਂ ਲਈ ਸ਼ਰਾਪ ਬਣ ਜਾਂਦਾ, ਇਹ ਉਹਨਾਂ ਨੂੰ ਵੀ ਮਹਿਸੂਸ ਨਹੀਂ ਹੁੰਦਾ। ਨਸ਼ੇ ਦੀ ਤੋੜ ਨੂੰ ਪੂਰਾ ਕਰਨ ਲਈ ਨੌਜਵਾਨ ਚੋਰੀਆਂ, ਡਕੈਤੀਆਂ ਕਰਨ ਦਾ ਰਾਹ ਤੱਕ ਲੱਭਦੇ ਹਨ। ਇੱਥੋਂ ਤੱਕ ਕਿ ਉਹ ਆਪਣੇ ਹੀ ਘਰਾਂ ਦਾ ਸਮਾਨ ਵੀ ਵੇਚਣ ਲੱਗ ਪੈਂਦੇ ਹਨ। ਕਈ ਮਾਵਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਹਨ ਕਿ ਉਹਨਾਂ ਦੇ ਨੌਜਵਾਨ ਪੁੱਤ ਚਿੱਟਾ ਲਾਉਂਦੇ ਹਨ। ਉਹ ਨੌਜਵਾਨ ਜਿਨ੍ਹਾਂ ਨੇ ਮਾਂ-ਪਿਓ ਲਈ ਸਹਾਰਾ ਬਣਨਾ ਹੁੰਦਾ ਹੈ, ਉਹ ਆਪਣੇ ਮਾਂ-ਪਿਓ ਸਿਰ ਬੋਝ ਬਣ ਜਾਂਦੇ ਹਨ। ਮਾਵਾਂ ਦੱਸਦੀਆਂ ਨੇ ਕਿ ਉਹ 500 ਰੁਪਏ ਦਿਹਾੜੀ 'ਤੇ ਕੰਮ ਕਰਕੇ ਕਮਾਉਂਦੀਆਂ ਹਨ, ਜੋ ਕਿ ਉਸ ਘਰ ਦੇ ਗੁਜ਼ਾਰੇ ਲਈ ਨਾ ਕਾਫੀ ਹੈ, ਪਰ ਉਸ ਵਿੱਚੋਂ ਵੀ ਉਹਨਾਂ ਦੇ ਨਸ਼ੇੜੀ ਪੁੱਤ ਨਸ਼ੇ ਲਈ ਪੈਸੇ ਮੰਗਦੇ ਹਨ। ਨਸ਼ਾ ਸਿਰਫ ਉਸ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ ਹੈ ਜੋ ਇਸ ਦੀ ਵਰਤੋਂ ਕਰਦਾ, ਸਗੋਂ ਨਸ਼ਾ ਉਸਦੇ ਪਰਿਵਾਰ ਅਤੇ ਕੁੱਲ ਸਮਾਜ ਦੀ ਦਸ਼ਾ ਨੂੰ ਵੀ ਪ੍ਰਭਾਵਿਤ ਕਰਦਾ। ਨਸ਼ੇ ਵਿੱਚ ਧੁੱਤ ਲੋਕ ਸੜਕਾਂ ਦੇ ਕਿਨਾਰੇ ਬੇਸੁੱਧ ਡਿੱਗੇ ਆਮ ਹੀ ਮਿਲ ਜਾਂਦੇ ਹਨ। ਉਹਨਾਂ ਨੂੰ ਵੇਖ ਕੇ ਕਿਸੇ ਵੀ ਸੰਵੇਦਨਸ਼ੀਲ ਮਨੁੱਖ ਨੂੰ ਅਹਿਸਾਸ ਹੁੰਦਾ ਹੈ ਕਿ ਆਖਿਰ ਸਮਾਜ ਨੂੰ ਕਿਹੜੇ ਰਾਹ 'ਤੇ ਤੋਰਿਆ ਜਾ ਰਿਹਾ। ਨਸ਼ੇ ਦੀ ਓਵਰਡੋਜ਼ ਕਾਰਨ ਮੌਤਾਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਹੋ ਰਿਹਾ। ਸਾਲ 2022 ਵਿੱਚ 1200 ਤੋਂ ਵੱਧ ਮੌਤਾਂ ਨਸ਼ਿਆਂ ਕਾਰਨ ਦਰਜ ਕੀਤੀਆਂ ਗਈਆਂ। ਸਾਲ 2023 ਤੱਕ ਇਹ ਅੰਕੜਾ 1500 ਤੱਕ ਪਹੁੰਚ ਗਿਆ।
ਇਹ ਅੰਕੜਾ ਸਿਰਫ਼ ਰਿਕਾਰਡ ਅੰਕੜਾ ਹੈ ਤੇ ਵੱਡੀ ਗਿਣਤੀ ਅੰਕੜਾ ਕਿਸੇ ਗਿਣਤੀ ਮਿਣਤੀ ਵਿੱਚ, ਕਿਸੇ ਰਿਕਾਰਡ ਵਿੱਚ ਨਹੀਂ ਆਉਂਦਾ। ਪੰਜਾਬ ਵਿੱਚ ਜ਼ਿਆਦਾਤਰ ਮੌਤਾਂ ਹੀਰੋਇਨ, ਫੈਂਟਨਾਈਲ ਅਤੇ ਟੀਕਿਆਂ ਵਾਲੇ ਨਸ਼ਿਆਂ ਦੇ ਓਵਰਡੋਜ਼ ਕਾਰਨ ਹੁੰਦੀਆਂ ਹਨ। ਇਸ ਹਾਲਤ ਦਾ ਜ਼ਿੰਮੇਵਾਰ ਕੌਣ ਹੈ? ਨਸ਼ਿਆਂ ਕਾਰਨ ਪੰਜਾਬ ਜਾਂ ਸੰਸਾਰ ਦੀ ਹਾਲਤ ਤੋਂ ਤਾਂ ਅਸੀਂ ਸਾਰੇ ਹੀ ਜਾਣੂ ਹਾਂ, ਪਰ ਸਵਾਲ ਇਹ ਹੈ ਕਿ ਇਸ ਹਾਲਤ ਦਾ ਅਸਲ ਜ਼ਿੰਮੇਵਾਰ ਕੌਣ ਹੈ? ਇਸ ਹਾਲਤ ਦਾ ਅਸਲ ਜ਼ਿੰਮੇਵਾਰ ਲੁੱਟ ਆਧਾਰਿਤ ਸਰਮਾਏਦਾਰਾ ਢਾਂਚਾ ਹੈ, ਜਿੱਥੇ ਇਨਸਾਨ ਦੀ ਜ਼ਿੰਦਗੀ ਨੂੰ ਅਣਗੌਲਿਆ ਕਰਕੇ ਸਿਰਫ਼ ਤੇ ਸਿਰਫ਼ ਮੁਨਾਫ਼ੇ 'ਤੇ ਧਿਆਨ ਕੇਂਦਰਿਤ ਕੀਤਾ ਜਾਂਦਾ। ਇਸ ਢਾਂਚੇ ਦੀ ਮਾਲਕ ਜਮਾਤ ਨੂੰ ਜਿੱਥੋਂ ਵੱਧ ਮੁਨਾਫ਼ਾ ਹੋਵੇਗਾ, ਉਸ ਲਈ ਇਹ ਕੁਝ ਵੀ ਕਰ ਸਕਦੀ ਹੈ। ਫਿਰ ਉਹਦੇ ਲਈ ਭਾਵੇਂ ਨਸ਼ੇ ਵੇਚ ਕੇ ਲੋਕਾਂ ਦੀਆਂ ਜਾਨਾਂ ਨੂੰ ਹੀ ਦਾਅ ਉੱਤੇ ਕਿਉਂ ਨਾ ਲਾਉਣਾ ਪਵੇ। ਇਸ ਕਾਰੋਬਾਰ ਵਿੱਚ ਸਰਮਾਏਦਾਰ, ਸਿਆਸਤਦਾਨ, ਅਧਿਕਾਰੀ ਤੇ ਹਾਕਮ ਜਮਾਤ ਦੇ ਹੋਰ ਥੰਮ੍ਹ ਵੀ ਸ਼ਾਮਲ ਹਨ। ਦੂਜਾ, ਅਜਿਹੀਆਂ ਅਲਾਮਤਾਂ ਵਿੱਚ ਨੌਜਵਾਨੀ ਨੂੰ ਉਲਝਾ ਕੇ ਮਾਲਕ ਜਮਾਤ ਬੇਰੁਜ਼ਗਾਰੀ, ਮਹਿੰਗਾਈ, ਭੁੱਖਮਰੀ, ਗਰੀਬੀ ਵਰਗੇ ਭਖਦੇ ਮਸਲਿਆਂ ਨੂੰ ਦਬਾਉਣਾ ਚਾਹੁੰਦੀ ਹੁੰਦੀ ਹੈ। ਨਸ਼ਿਆਂ ਦੇ ਵਪਾਰ ਨੂੰ ਪ੍ਰਫੁੱਲਤ ਕਰਨ ਦੇ ਇਹ ਮੁੱਖ ਕਾਰਨ ਹਨ।
ਪੰਜਾਬ ਵਿੱਚ ਨਸ਼ਿਆਂ ਦਾ ਸਾਲਾਨਾ ਕਾਰੋਬਾਰ 6000 ਕਰੋੜ ਤੋਂ 7500 ਕਰੋੜ ਦਾ ਹੈ। ਭਾਰਤ ਵਿੱਚ ਨਸ਼ਿਆਂ ਦਾ ਕਾਰੋਬਾਰ 40,000 ਕਰੋੜ ਤੋਂ 80,000 ਕਰੋੜ ਦਾ ਹੈ।
ਉਹ ਵੋਟ ਪਾਰਟੀਆਂ ਜਿਹੜੀਆਂ ਚੋਣਾਂ ਦੇ ਪ੍ਰਚਾਰ ਦੌਰਾਨ ਖੁਦ ਨਸ਼ਾ ਵੰਡਦੀਆਂ ਹਨ ਅਤੇ ਲੋਕਾਂ ਨਾਲ ਝੂਠਾ ਦਾਅਵਾ ਵੀ ਕਰਦੀਆਂ ਹਨ ਕਿ ਅਸੀਂ ਸੱਤਾ 'ਚ ਆਉਣ ਤੋਂ ਬਾਅਦ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਕਰਨ ਲਈ ਯਤਨ ਕਰਾਂਗੇ। ਫਿਰ ਬਾਅਦ ਵਿੱਚ ਸਰਮਾਏਦਾਰਾਂ ਦੇ ਪੱਖ ਪੂਰਨ ਵਾਲੀਆਂ ਇਹਨਾਂ ਸਿਆਸੀ ਪਾਰਟੀਆਂ ਦੁਆਰਾ ਇਹ ਕੁਤਰਕ ਕੀਤੇ ਜਾਂਦੇ ਹਨ, ਅਸੀਂ ਨਸ਼ੇ ਦੇ ਗੈਰ ਕਾਨੂੰਨੀ ਕਾਰੋਬਾਰੀਆਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਪਰ ਸ਼ਰਾਬ ਦੇ ਠੇਕੇ ਸ਼ਰੇਆਮ ਹੀ ਹਰੇਕ ਪਿੰਡ, ਹਰੇਕ ਸ਼ਹਿਰ ਵਿੱਚ ਖੁੱਲ੍ਹੇ ਹੋਏ ਮਿਲ ਜਾਂਦੇ ਹਨ। ਉਹ ਜ਼ਹਿਰੀਲੀ ਸ਼ਰਾਬ ਜਿਹੜੀ ਲੋਕਾਂ ਦੀ ਮੌਤ ਦਾ ਕਾਰਨ ਬਣਦੀ ਹੈ, ਜਿਸ ਉੱਪਰ ਸਾਫ਼ ਲਿਖਿਆ ਹੁੰਦਾ ਕਿ ਸਿਹਤ ਲਈ ਹਾਨੀਕਾਰਕ ਹੈ, ਉਸ ਉੱਪਰ ਕੋਈ ਰੋਕ ਨਹੀਂ ਲਗਾਈ ਜਾਂਦੀ। ਜ਼ਿਆਦਾਤਰ ਨਸ਼ਿਆਂ ਦੀ ਪੈਦਾਵਾਰ ਭਾਰਤ ਤੋਂ ਬਾਹਰ ਹੁੰਦੀ ਹੈ, ਜਿਹੜਾ ਸਰਹੱਦਾਂ ਤੋਂ ਪਾਰ ਇੱਥੇ ਲਿਆਇਆ ਜਾਂਦਾ ਹੈ ਤਾਂ ਕਿ ਉਹਨਾਂ ਸਰਹੱਦਾਂ 'ਤੇ ਸਰਕਾਰ ਦੀ ਪ੍ਰਵਾਨਗੀ ਤੋਂ ਬਿਨਾਂ ਨਸ਼ਾ ਇੱਥੇ ਆ ਜਾਂਦਾ। ਨਹੀਂ, ਅਜਿਹਾ ਬਿਲਕੁਲ ਵੀ ਨਹੀਂ ਹੈ। ਸਿਆਸੀ ਪਾਰਟੀਆਂ ਦੇ ਨਸ਼ਾ ਤਸਕਰਾਂ ਨਾਲ ਸਿੱਧੇ ਸਬੰਧ ਕਾਇਮ ਹੁੰਦੇ ਹਨ। ਕਈ ਪੁਲਿਸ ਪ੍ਰਸ਼ਾਸਨ ਅਧਿਕਾਰੀਆਂ ਦਾ ਐਸ਼ੋ-ਆਰਾਮ ਵੀ ਇਹਨਾਂ ਸਹਾਰੇ ਚੱਲਦਾ ਹੈ। ਇਸੇ ਕਰਕੇ ਕਿਸੇ ਵੀ ਤਰ੍ਹਾਂ ਨਸ਼ਾ ਆਮ ਲੋਕਾਂ ਤੱਕ ਆਸਾਨੀ ਨਾਲ ਪਹੁੰਚ ਜਾਂਦਾ ਹੈ।
ਹੁਣ ਜੋ ਮਜੀਠਾ ਪਿੰਡ ਦੇ ਵਿੱਚ ਹੋਇਆ, ਉਹ ਸਭ ਦੇ ਸਾਹਮਣੇ ਹੈ। ਅੰਮ੍ਰਿਤਸਰ ਦੇ ਮਜੀਠਾ ਹਲਕੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ 21 ਜਣਿਆਂ ਦੀ ਮੌਤ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਮਾਰੇ ਜਾਣ ਵਾਲੇ ਸਾਰੇ ਭੱਠਾ ਮਜ਼ਦੂਰ ਸਨ। ਅਜਿਹੀ ਘਟਨਾ ਕੋਈ ਪਹਿਲੀ ਨਹੀਂ, ਪਿਛਲੇ 3 ਸਾਲਾਂ ਵਿੱਚ ਹੀ ਇਹ ਤੀਜੀ ਵੱਡੀ ਘਟਨਾ ਗਾ। ਇਸ ਨੇ ਇੱਕ ਵਾਰ ਫਿਰ ਸਰਕਾਰ ਦੀ ਨਸ਼ਿਆਂ ਖਿਲਾਫ ਅਖੌਤੀ ਮੁਹਿੰਮ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਇਸ ਵਾਕਿਏ ਤੋਂ ਬਾਅਦ ਹਮੇਸ਼ਾ ਵਾਂਗੂ ਸਰਕਾਰ ਨੇ ਕੁਝ ਕੁ ਲੋਕਾਂ ਦੀ ਗ੍ਰਿਫਤਾਰੀ ਤੇ ਕੁਝ ਕੁ ਦੀ ਬਰਖਾਸਤਗੀ ਕਰਕੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਨਸ਼ਿਆਂ ਦੇ ਖਿਲਾਫ ਸਖਤ ਹੈ, ਪਰ ਅਸਲ ਵਿੱਚ ਇਹ ਸਭ ਲੋਕਾਂ ਦੇ ਅੱਖੀਂ ਘੱਟਾ ਪਾਉਣ ਵਾਲਾ ਕੰਮ ਹੀ ਹੈ। ਜਿਵੇਂ ਪਿਛਲੀਆਂ ਘਟਨਾਵਾਂ ਤੋਂ ਬਾਅਦ ਵੀ ਸਭ ਕੁਝ ਉਵੇਂ ਹੀ ਚੱਲਦਾ, ਹੁਣ ਵੀ ਉੱਦਾਂ ਹੀ ਹੋਵੇਗਾ। ਅਜਿਹੇ ਹਾਦਸਿਆਂ ਦਾ ਸ਼ਿਕਾਰ ਆਮ ਤੌਰ ਉੱਤੇ ਗਰੀਬੀ ਆਬਾਦੀ ਹੀ ਹੁੰਦੀ ਹੈ। ਅਜਿਹੀ ਸਸਤੀ ਸ਼ਰਾਬ ਨੂੰ ਆਮ ਕਰਕੇ ਮਜ਼ਦੂਰ ਹੀ ਖਰੀਦਦੇ ਹਨ। ਦਿਨ ਭਰ ਦੀ ਹੱਡ ਭੰਨਵੀਂ ਮਿਹਨਤ ਤੋਂ ਬਾਅਦ ਥਕਾਵਟ ਅਤੇ ਤਣਾਅ ਤੋਂ ਮੁਕਤ ਹੋਣ ਲਈ ਕਿਰਤੀ ਆਬਾਦੀ ਅਜਿਹੇ ਨਸ਼ਿਆਂ ਵੱਲ ਜਾਂਦੀ ਹੈ। ਸਾਡੇ ਸਮਾਜ ਵਿੱਚ ਗਰੀਬ ਆਬਾਦੀ ਬਹੁਤਾ ਕਰਕੇ ਅਜਿਹੇ ਮਾਹੌਲ ਵਿੱਚ ਵੱਡੀ ਹੁੰਦੀ ਹੈ, ਜਿੱਥੇ ਨਾ ਤਾਂ ਖੇਡਾਂ, ਨਾ ਲਾਇਬ੍ਰੇਰੀ, ਨਾ ਕੋਈ ਚੰਗੀ ਕਲਾ, ਜਾਣੀ ਕੁਝ ਵੀ ਉਸਾਰੂ ਚੀਜ਼ ਉਹਨਾਂ ਨੂੰ ਨਹੀਂ ਮਿਲਦੀ। ਇਸ ਬੁਨਿਆਦੀ ਸਮੱਸਿਆ ਦਾ ਕੋਈ ਹੱਲ ਕਰਨ ਦੀ ਥਾਂ ਗਰੀਬਾਂ ਦੀ ਗਰੀਬੀ ਤੇ ਨਸ਼ਾਖੋਰੀ ਵਿੱਚੋਂ ਵੀ ਆਪਣੇ ਲਈ ਮੁਨਾਫਾ ਲੱਭਦਾ ਹੈ। ਇਸ ਅਲਾਮਤ ਦਾ ਪੱਕਾ ਹੱਲ ਸਿਰਫ ਅਜਿਹਾ ਸਮਾਜ ਸਿਰਜ ਕੇ ਹੀ ਹੋ ਸਕਦਾ, ਜਿੱਥੇ ਮਜ਼ਦੂਰਾਂ ਉੱਪਰ ਕੰਮ ਦਾ ਬੋਝ ਘਟੇ, ਉਹਨਾਂ ਦਾ ਜੀਵਨ ਪੱਧਰ ਉੱਚਾ ਹੋਵੇ, ਉਹਨਾਂ ਕੋਲੇ ਵਿਹਲ ਹੋਵੇ ਤੇ ਵਿਹਲ ਨੂੰ ਉਸਾਰੂ ਕੰਮਾਂ ਵਿੱਚ ਲਾਉਣ ਦੇ ਸਾਧਨ ਹੋਣ। ਅਜੋਕੀਆਂ ਸਰਕਾਰਾਂ ਤੋਂ ਅਜਿਹਾ ਸਮਾਜ ਬਣਾਉਣ ਦੀ ਆਸ ਵੀ ਨਹੀਂ ਕੀਤੀ ਜਾ ਸਕਦੀ। ਬੁਲਡੋਜ਼ਰ ਕਾਰਵਾਈਆਂ ਦੇ ਮਾਇਨੇ। ਪੰਜਾਬ ਵਿੱਚ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਦੇ ਨਾਮ 'ਤੇ ਕਈ ਆਮ ਪਰਿਵਾਰਾਂ ਦੇ ਘਰਾਂ ਨੂੰ ਬੁਲਡੋਜ਼ਰ ਨਾਲ ਢਾਹਿਆ। ਅਜਿਹੇ ਲੋਕ ਜੇਕਰ ਉਹ ਦੋਸ਼ੀ ਹਨ ਤਾਂ ਉਹਨਾਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਪਰ ਇਹਨਾਂ ਤੋਂ ਪਹਿਲਾਂ ਕਾਰਵਾਈ ਉਹਨਾਂ ਉੱਪਰ ਬਣਦੀ ਹੈ ਜੋ ਇਸ ਅਲਾਮਤ ਦੀ ਮੁੱਖ ਕੜੀ ਹਨ, ਜਿਹੜੇ ਨਸ਼ਿਆਂ ਦੀ ਪੈਦਾਵਾਰ ਦਾ ਮੁੱਖ ਹਿੱਸਾ ਹਨ। ਵੱਡੇ ਵੱਡੇ ਸਿਆਸੀ ਆਗੂ ਜਿਨ੍ਹਾਂ ਦਾ ਨਸ਼ੇ ਦੇ ਵਪਾਰ ਵਿੱਚ ਨਾਮ ਜੱਗ ਜ਼ਾਹਿਰ ਰਿਹਾ ਹੈ, ਉਹਨਾਂ ਦੇ ਘਰ ਉੱਪਰ ਤਾਂ ਕੋਈ ਬੁਲਡੋਜ਼ਰ ਨਹੀਂ ਚਲਾਇਆ ਗਿਆ, ਨਾ ਹੀ ਕੋਈ ਕਾਨੂੰਨੀ ਕਾਰਵਾਈ ਕੀਤੀ ਗਈ। ਇੱਥੇ ਸਰਕਾਰ ਦਾ ਕਹਿਣਾ ਹੈ ਕਿ ਜੇ ਅਸੀਂ ਸਪਲਾਈ 'ਤੇ ਰੋਕ ਲਾ ਦਿੱਤੀ ਤਾਂ ਲੋਕ ਨਸ਼ਾ ਨਾ ਮਿਲਣ ਕਰਕੇ ਮਰ ਜਾਣਗੇ। ਇਹਨਾਂ ਬੁਲਡੋਜ਼ਰ ਕਾਰਵਾਈਆਂ ਜ਼ਰੀਏ ਸਰਕਾਰ ਲੋਕਾਂ ਉੱਪਰ ਆਪਣਾ ਦਬਾਅ ਬਣਾਉਣਾ ਚਾਹੁੰਦੀ ਹੈ ਅਤੇ ਲੋਕਾਂ ਨੂੰ ਭਰਮਾਉਣਾ ਚਾਹੁੰਦੀ ਹੈ ਕਿ ਦੇਖੋ, ਅਸੀਂ ਨਸ਼ੇ ਨੂੰ ਖਤਮ ਕਰਨ ਲਈ ਕਦਮ ਚੁੱਕ ਰਹੇ ਹਾਂ, ਪਰ ਦੂਜੇ ਹੀ ਹੱਥ ਸਰਕਾਰ ਵੱਡੇ ਨਸ਼ਾ ਤਸਕਰਾਂ ਨੂੰ ਵੀ ਬਚਾਉਣ ਦਾ ਕੰਮ ਕਰਦੀ ਹੈ। ਲੋਕਾਂ ਦੇ ਵੱਧਦੇ ਰੋਹ ਨੂੰ ਠੱਲ੍ਹ ਪਾਉਣ ਲਈ ਵੀ ਸਿਆਸੀ ਪਾਰਟੀਆਂ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੀਆਂ ਹਨ। ਲੋਕਾਂ ਦੀ ਖੁਸ਼ਹਾਲ ਜ਼ਿੰਦਗੀ ਦਾ ਸੁਪਨਾ ਇਹ ਸਰਮਾਏਦਾਰਾਂ ਪੱਖੀ ਸਿਆਸੀ ਪਾਰਟੀਆਂ ਪਿਛਲੇ 77 ਸਾਲਾਂ ਤੋਂ ਵਿਖਾ ਰਹੀਆਂ ਹਨ, ਪਰ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਸਿਆਸੀ ਪਾਰਟੀਆਂ ਲੋਕਾਂ ਨਾਲ ਸਿਰਫ ਧ੍ਰੋਹ ਕਮਾਉਂਦੀਆਂ ਹਨ। ਲੋਕਾਂ ਦੀ ਭਲਾਈ ਲੁੱਟ ਰਹਿਤ ਸਮਾਜਵਾਦੀ ਸਮਾਜ ਵਿੱਚ ਹੀ ਹੋ ਸਕਦੀ ਹੈ, ਜਿਹੜਾ ਲੋਕਾਂ ਦੀ ਜਥੇਬੰਦਕ ਤਾਕਤ ਦੇ ਦਮ 'ਤੇ ਸਿਰਜਿਆ ਜਾਵੇਗਾ। ਇਸੇ ਲਈ ਜ਼ਰੂਰਤ ਹੈ ਕਿ ਆਪਾਂ ਇਸ ਸਮਾਜਿਕ ਆਰਥਿਕ ਗੈਰ ਬਰਾਬਰੀ ਦੀ ਜੜ੍ਹ ਪੁੱਟਣ ਲਈ ਇਕਜੁੱਟ ਹੋਈਏ, ਜੋ ਨਸ਼ਾ, ਬੇਰੁਜ਼ਗਾਰੀ, ਭੁੱਖਮਰੀ, ਗਰੀਬੀ ਅਜਿਹੀਆਂ ਭੁੱਖਮਰੀ, ਗਰੀਬੀ ਜਿਹੜੀਆਂ ਅਲਾਮਤਾਂ ਦਾ ਅਸਲ ਕਾਰਨ ਹੈ।